ਅਸਲਾਮ ਵਾਲੇਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। ਪਾਕਿਸਤਾਨ ਦੇ ਅੰਦਰ ਬੈਠ ਕੇ ਖਾਲਿਸਤਾਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਖਾਲਿਸਤਾਨ ਕਿਸੇ ਤਹਿਰੀਕ ਦਾ ਨਾਮ ਨਹੀਂ, ਖਾਲਿਸਤਾਨ ਵਜੂਦ ਦਾ ਨਾਮ ਹੈ। ਤੇ ਖਾਲਿਸਤਾਨ ਕਿਉਂ ਜ਼ਰੂਰੀ ਹੈ? ਅਮਰੀਕਾ, ਬਰਤਾਨੀਆ, ਹੋਰ ਮੁਖ਼ਤਲਿਫ ਜਿੰਨੀਆਂ ਵੀ ਕੰਟਰੀਜ਼ ਨੇ, ਉਹ ਸਿੱਖਾਂ ਦੀ ਹਮਾਇਤ ਕਰ ਰਹੇ ਨੇ, ਉਹ ਖਾਲਿਸਤਾਨ ਦੀ ਹਮਾਇਤ ਕਰ ਰਹੇ ਨੇ। ਤੇ ਖਾਲਿਸਤਾਨ ਹੁਣ ਇੱਕ ਤਹਿਰੀਕ, ਇੱਕ ਵਜੂਦ ਬਣਨ ਜਾ ਰਿਹਾ ਹੈ, ਖਾਲਿਸਤਾਨ ਬਣਨ ਜਾ ਰਿਹਾ ਹੈ। ਇਸ ਮੁਤਲਕ ਅੱਜ ਦੀ ਵੀਡੀਓ ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਹਾਂ।
ਪਾਕਿਸਤਾਨ ਬਣਿਆ ਹੈ, ਉਦੋਂ ਦਾ ਅ, ਸਿੱਖਾਂ ਨੂੰ ਉਹਨਾਂ ਦੇ ਉਹ ਹਕੂਕ ਜਾਂ ਉਹ ਮਫਾਦਾਤ ਜਿਹੜੇ ਨੇ, ਉਹ ਨਹੀਂ ਮਿਲ ਸਕੇ, ਬਲਕਿ ਹਮੇਸ਼ਾ ਨਜ਼ਰਅੰਦਾਜ਼ ਕੀਤਾ ਗਿਆ। ਸਿੱਧੂ ਮੂਸੇਵਾਲਾ ਇਸ ਚੀਜ਼ ਦੀ ਬਹੁਤ ਵੱਡੀ ਐਗਜ਼ਾਮਪਲ ਹੈ। ਸਿੱਧੂ ਮੂਸੇਵਾਲਾ, ਜਿਹਨੂੰ ਤੁਹਾਨੂੰ ਪਤਾ ਹੀ ਹੈ ਕਿ ਕਦੀ ਉਹਨੂੰ ਕਹਿੰਦੇ ਆ ਕਿ ਜੀ ਉਹ ਫਲਾਨਾ ਗੈਂਗ ਸੀ, ਉਹਨੇ ਮਰਵਾਤਾ, ਤੇ ਕਦੀ ਕਹਿੰਦੇ ਆ ਕਿ ਜੀ ਫਲਾਨਾ ਗੈਂਗ ਸੀ, ਉਹਨੇ ਮਰਵਾਤਾ। ਇਹ ਤੁਹਾਨੂੰ ਵੀ ਸਾਰਾ ਪਤਾ ਹੈ ਕਿ ਸਿੱਧੂ ਮੂਸੇਵਾਲੇ ਨੂੰ ਮਰਵਾਉਣ ਵਾਲਾ ਕੌਣ ਹੈ। ਇੱਕ ਉਹ ਬੰਦਾ ਜਿਹੜਾ ਇੱਕ ਉਭਰਦਾ ਹੋਇਆ ਲੀਡਰ ਬਣ ਸਕਦਾ ਸੀ ਅ, ਸਿ- ਸਿੱਖ ਕਮਿਊਨਿਟੀ ਵਾਸਤੇ। ਇਹ ਉਹ ਲਹੂ ਦੇ ਕਤਰੇ ਨੇ ਜਿਨ੍ਹਾਂ ਨੇ ਇੱਕ ਤਹਿਰੀਕ ਨੂੰ ਜਨਮ ਦਿੱਤਾ, ਔਰ ਲਹੂ ਦੀ ਤਹਿਰੀਕ ਕਿਹੜੀ? ਖਾਲਿਸਤਾਨ ਤਹਿਰੀਕ। ਹੁਣ ਮੈਨੂੰ ਇਹ ਦੱਸੋ ਕਿ ਕੀ ਖਾਲਿਸਤਾਨ ਇੱਕ ਹਕੀਕਤ ਬਣ ਸਕਦਾ ਜਾਂ ਸਿਰਫ ਤਹਿਰੀਕ ਇੱਕ ਜਜ਼ਬਾਤੀ ਰੱਦ ਅਮਲ ਹੋਏਗਾ? ਜਿਹੜਾ ਉਹਨਾਂ ਵਾਸਤੇ ਆਪਣਾ ਇੱਕ ਕਰਤਾਰਪੁਰ ਦਰਬਾਰ ਸਾਹਿਬ ਇੱਕ ਮੱਕਾ ਹੈ, ਅੱਜ ਉਹਦਾ ਰਾਸਤਾ ਤਕਰੀਬਨ ਬੰਦ ਕੀਤੇ ਹੋਏ ਕਿੰਨਾ ਅਰਸਾ ਹੋ ਗਿਆ। ਇਹ ਉਹਨਾਂ ਦੇ ਦਿਲਾਂ 'ਚ ਪੁੱਛ ਕੇ ਵੇਖੋ ਕਿ ਉਹਨਾਂ ਦੇ ਦਿਲਾਂ ਤੇ ਕੀ ਗੁਜ਼ਰਦੀ ਹੈ। ਬਿਸਮਿਲ੍ਲਾਹਿਰਰਹਿਮਾਨਿਰਰਹੀਮ, ਅਸਲਾਮ ਅਲੈਕੁਮ ਨਾਜ਼ਰੀਨ, ਤੁਸੀਂ ਦੇਖ ਰਹੇ ਹੋ ਤਿੰਨ ਸੌ ਸੱਠ ਡਿਜੀਟਲ ਪੰਜਾਬੀ ਔਰ ਮੈਂ ਹਾਂ ਤੁਹਾਡੀ ਮੇਜ਼ਬਾਨ ਸ਼ੁਮਾਇਲਾ ਨਿਆਜ਼। ਅੱਛਾ, ਇਹ ਵਲੌਗ ਜਿਹੜਾ ਨਾ ਖਾਸ ਕਰਕੇ, ਹਾਂ, ਹੈਗੀ ਆ, ਹੈਗਾ ਮੈਨੂੰ ਪਿਆਰ ਵੈਸੇ ਸਿੱਖਾਂ ਦੇ ਨਾਲ। ਹਾਂ, ਮੈਂ ਕਰਦੀ ਹਾਂ ਸਿੱਖ ਕਮਿਊਨਿਟੀ ਨੂੰ ਪ੍ਰਮੋਟ, ਮੈਂ ਇਸ ਚੀਜ਼ ਦਾ ਇਤਰਾਫ ਕਰਦੀ ਹਾਂ। ਜਿਹੜਾ ਆਪਣੇ ਦਿਮਾਗਾਂ ਦੇ ਵਿੱਚ ਇਸ ਚੀਜ਼ ਨੂੰ ਪਾ ਕੇ ਬੈਠੇ ਹੋਏ ਆ ਕਿ ਜੀ ਅ, ਸਿੱਖਾਂ ਨਾਲ ਬੜਾ ਪਿਆਰ ਹੈ ਤੇ ਫਲਾਣਾ ਹੈ, ਹਾਂ, ਮੈਂ ਕਰਦੀ ਹਾਂ ਪਿਆਰ ਬਈ। ਸਿੱਖ ਕੌਮ ਜਦੋਂ ਇੱਥੇ ਆਂਦੀ ਹੈ ਅ, ਪਾਕਿਸਤਾਨ ਦੇ ਵਿੱਚ, ਤੇ ਉਹ ਵੀ ਬੜਾ ਅਮਨ ਦਾ ਔਰ ਬੜਾ ਪਿਆਰ ਦਾ ਪੈਗਾਮ ਦਿੰਦੇ ਆ। ਕਦੀ ਮਹਿਸੂਸ ਹੀ ਨਹੀਂ ਹੁੰਦਾ ਕਿ ਯਾਰ, ਇਹ ਸਾਡੇ ਤੋਂ ਵੱਖਰੇ ਲੋਕ ਨੇ। ਔਰ ਦੂਸਰੀ ਗੱਲ ਇਹ ਕਿ ਉਹਨਾਂ ਦੇ ਮਫਾਦਾਤ ਜਿਹੜੇ ਨੇ, ਜਦੋਂ ਦਾ ਇੰਡੀਆ ਪਾਕਿਸਤਾਨ ਬਣਿਆ ਹੈ, ਉਦੋਂ ਦਾ ਅ, ਸਿੱਖਾਂ ਨੂੰ ਉਹਨਾਂ ਦੇ ਉਹ ਹਕੂਕ ਜਾਂ ਉਹ ਮਫਾਦਾਤ ਜਿਹੜੇ ਨੇ, ਉਹ ਨਹੀਂ ਮਿਲ ਸਕੇ, ਬਲਕਿ ਹਮੇਸ਼ਾ ਨਜ਼ਰਅੰਦਾਜ਼ ਕੀਤਾ ਗਿਆ ਔਰ ਬਹੁਤ ਦਬਾਉਣ ਦਾ ਜਿਹੜਾ ਨਾ ਉਹ ਇੱਕ ਪ੍ਰੋਪਗੈਂਡਾ ਕੀਤਾ ਗਿਆ ਹੈ। ਉਹ ਤੁਹਾਡੇ ਸਾਹਮਣੇ ਹੀ ਪ੍ਰੋਪਗੈਂਡਾ। ਹੁਣ ਤਾਂ ਉਹ ਲਕ- ਅ, ਢਕੀ ਛੁਪੀ ਗੱਲ ਹੀ ਕੋਈ ਨਹੀਂ ਹੈਗੀ ਕਿ ਮੈਂ ਆਖਾਂ ਕਿ ਜੀ ਮੈਂ ਤੁਹਾਨੂੰ ਸਬੂਤ ਦੇਵਾਂਗੀ, ਮੈਂ ਫਲਾਣਾ ਦੇਵਾਂਗੀ। ਸਾ ਹਰ ਕਿਸੇ ਨੂੰ ਪਤਾ ਹੈ, ਹਰ ਕਿਸੇ ਦੇ ਸਾਹਮਣੇ ਸਬੂਤ ਨੇ ਕੀ ਕੀ ਸਿੱਖਾਂ ਦੇ ਨਾਲ ਨਹੀਂ ਹੋਇਆ, ਉਹ ਕਿਵੇਂ ਕਿਵੇਂ ਬਲਕਿ ਇੰਡੀਆ ਤੋਂ ਨਿਕਲ ਕੇ ਉਹ ਕਿਹੜੇ ਕਿਹੜੇ ਮੁਲਕਾਂ 'ਚ ਬਹਿ ਗਏ। ਲੇਕਿਨ ਸਭ ਤੋਂ ਅੱਛੀ ਔਰ ਚੰਗੀ ਔਰ ਵਧੀਆ ਗੱਲ ਸਿੱਖਾਂ ਦੀ ਇੱਕ ਹੈਗੀ ਹੈ, ਇੱਕ ਤਾਂ ਜ਼ੁਬਾਨ ਨਹੀਂ ਆਪਣੀ ਭੁੱਲੀ। ਆਪਣੀ ਜ਼ੁਬਾਨ ਨਾਲ, ਆਪਣੀ ਮਾਂ ਬੋਲੀ ਨਾਲ ਉਹਨਾਂ ਨੇ ਪਿਆਰ ਕੀਤਾ, ਭਾਵੇਂ ਦੁਨੀਆ ਦੇ ਜਿਹੜੇ ਮਰਜ਼ੀ ਕੋਨੇ ਤੇ ਜਾ ਕੇ ਬੈਠੇ। ਈਵਨ ਪੰਜਾਬੀ ਸਿੰਗਰਸ ਨੂੰ ਆਪਣੀ ਪੰਜਾਬੀ ਜ਼ੁਬਾਨ ਨੂੰ ਪ੍ਰਮੋਟ ਕੀਤਾ ਔਰ ਗੋਰਿਆਂ ਨੂੰ ਵੀ ਪੰਜਾਬੀ ਗਾਣਿਆਂ ਤੇ ਲਾ ਦਿੱਤਾ। ਸਿੱਧੂ ਮੂਸੇਵਾਲਾ ਇਸ ਚੀਜ਼ ਦੀ ਬਹੁਤ ਵੱਡੀ ਐਗਜ਼ਾਮਪਲ ਹੈ। ਸਿੱਧੂ ਮੂਸੇਵਾਲਾ, ਜਿਹਨੂੰ ਤੁਹਾਨੂੰ ਪਤਾ ਹੀ ਹੈ ਕਿ ਕਦੀ ਉਹਨੂੰ ਕਹਿੰਦੇ ਆ ਕਿ ਜੀ ਉਹ ਫਲਾਨਾ ਗੈਂਗ ਸੀ, ਉਹਨੇ ਮਰਵਾਤਾ, ਤੇ ਕਦੀ ਕਹਿੰਦੇ ਆ ਕਿ ਜੀ ਫਲਾਨਾ ਗੈਂਗ ਸੀ, ਉਹਨੇ ਮਰਵਾਤਾ। ਇਹ ਤੁਹਾਨੂੰ ਵੀ ਸਾਰਾ ਪਤਾ ਹੈ ਕਿ ਸਿੱਧੂ ਮੂਸੇਵਾਲੇ ਨੂੰ ਮਰਵਾਉਣ ਵਾਲਾ ਕੌਣ ਹੈ। ਇੱਕ ਉਹ ਬੰਦਾ ਜਿਹੜਾ ਇੱਕ ਉਭਰਦਾ ਹੋਇਆ ਲੀਡਰ ਬਣ ਸਕਦਾ ਸੀ ਸਿੱਖ ਕਮਿਊਨਿਟੀ ਵਾਸਤੇ। ਖੈਰ, ਬਹਰਹਾਲ ਮੈਂ ਇਸ ਚੀਜ਼ ਦਾ ਇਤਰਾਫ ਕਰਨਾ ਸੀ, ਹਾਂ, ਕਿ ਮੁਹੱਬਤ ਹੈ। ਅਸੀਂ ਸਾਡੇ ਦਿਲ ਦੇ ਦਰਵਾਜ਼ੇ ਹਜੇ ਵੀ ਸਿੱਖਾਂ ਵਾਸਤੇ ਖੁੱਲ੍ਹੇ ਨੇ। ਕਰਤਾਰਪੁਰ ਦਰਬਾਰ ਸਾਹਿਬ ਜਿਹੜਾ ਹੈ ਨਾ, ਉਹ ਉਹਨਾਂ ਵਾਸਤੇ ਗੇਟ ਜਿਹੜਾ, ਦਰਵਾਜ਼ਾ ਜਿਹੜਾ, ਉਹ ਹਮੇਸ਼ਾ ਖੁੱਲ੍ਹਾ ਹੈ, ਕਿਉਂਕਿ ਬੰਦ ਸਾਡੇ ਵੱਲੋਂ ਨਹੀਂ ਹੋਇਆ, ਇਹ ਉਹਨਾਂ ਵੱਲੋਂ ਹੋਇਆ। ਔਰ ਅੱਲਾ ਕਰੇ ਕਿ ਇਹ ਦਰਵਾਜ਼ੇ ਖੁੱਲਣ ਔਰ ਦੁਬਾਰਾ ਉਹ ਆਪਣੇ ਮੁਕੱਦਸ ਮਕਾਮਾਤ ਦੀ ਜਿਹੜਾ ਨਾ ਉਹ ਜ਼ਿਆਰਤ ਕਰ ਸਕਣ, ਉਹ ਇੱਥੇ ਆ ਸਕਣ ਔਰ ਜਿਸ ਤਰ੍ਹਾਂ ਉਹ ਇੱਥੇ ਪਾਕਿਸਤਾਨ ਚ ਆ ਕੇ ਫਿਰਦੇ ਸੀ, ਇੱਕ ਪਿਆਰ ਮੁਹੱਬਤ ਉਹਨਾਂ ਨੂੰ ਮਿਲਦਾ ਸੀ ਦੇਖਣ ਨੂੰ, ਉਹ ਦੁਬਾਰਾ ਮਿਲੇ। ਬਲਕਿ ਨਾਸਰ ਢਿੱਲੋਂ ਸਾਹਿਬ ਜਿਹੜੇ ਨੇ, ਉਹ ਇਸ ਚੀਜ਼ ਦੇ ਉੱਤੇ ਬੜਾ ਕੰਮ ਕਰਦੇ ਪਏ ਸੀ, ਠੀਕ ਹੈ, ਸਿੱਖ ਕਮਿਊਨਿਟੀ ਦੇ ਨਾਲ ਉਹਨਾਂ ਦੇ ਇੱਕ ਅੱਛੇ ਰਵਾਬਤ ਸੀ, ਲੇਕਿਨ ਉਹ ਪਿਛਲੇ ਦਿਨੋਂ ਤੁਹਾਨੂੰ ਪਤਾ ਹੀ ਹੈ ਕਿ ਫਿਰ ਉਹਨੂੰ ਵੀ ਇੱਕ I S I the agent ਬਣਾ ਦਿੱਤਾ ਫੜ ਕੇ ਕਿ ਇਹ ਤਾਂ ਆਖੇ ਭਾਈ ਖੁਫੀਆ ਏਜੰਸੀਆਂ ਵਾਸਤੇ ਕੰਮ ਕਰਦਾ ਫਿਰਦਾ। ਜੋ ਇਹਨਾਂ ਦਾ ਦਿਲ ਕਰਦੇ ਉਹ ਬਣਾ ਲੈਂਦੇ। ਹੁਣ ਮੈਨੂੰ ਆਖਦੇ ਨੇ ਕਿ ਜੀ ਇਹ ਪਤਾ ਨਹੀਂ ਹੁਣ ਕੋਈ ਇਹ ਵੀ ਕੋਈ I S I the agent ਹੈ। ਬਈ ਅਸੀਂ ਤਾਂ ਪਾਕਿਸਤਾਨੀ ਇੱਕ ਆਮ ਸ਼ਹਿਰੀ ਹਾਂ, ਸਾਡਾ ਕੰਮ ਹੈ ਤੁਹਾਡੇ ਤੱਕ ਉਹ ਗੱਲਬਾਤ ਲੈ ਕੇ ਆਣਾ, ਉਹਨਾਂ ਚੀਜ਼ਾਂ ਤੇ ਰੋਸ਼ਨੀ ਪਾਣਾ ਜੋ ਭਾਰਤ ਕਰਦਾ ਪਿਆ, ਔਰ ਇੱਕ ਹਕਾਇਕ ਵਿਖਾਉਣਾ, ਸਬੂਤਾਂ ਨਾਲ ਵਿਖਾਉਣਾ ਔਰ ਅਮਨ ਦੇ ਪੈਗਾਮ ਨੂੰ ਫਰੋਗ ਦੇਣਾ। ਅੱਛਾ, ਹੁਣ ਇਹ ਜਿਹੜਾ ਵਲੌਗ ਹੈ, ਇਹ ਕਹਾਣੀ ਹੈ ਉਹਨਾਂ ਖਾਬਾਂ ਦੀ ਜਿਹੜੀ ਨਸਲਾਂ ਤੋਂ ਅੱਖਾਂ ਦੇ ਵਿੱਚ ਜਿਹੜੇ ਨਾ ਉਹ ਵਸੇ ਬੈਠੇ ਨੇ, ਉਹ ਖੁਆਬ ਨੇ। ਇਹ ਉਹ ਲਹੂ ਦੇ ਕਤਰੇ ਨੇ ਜਿਨ੍ਹਾਂ ਨੇ ਇੱਕ ਤਹਿਰੀਕ ਨੂੰ ਜਨਮ ਦਿੱਤਾ, ਔਰ ਲਹੂ ਦੀ ਤਹਿਰੀਕ ਕਿਹੜੀ? ਖਾਲਿਸਤਾਨ ਤਹਿਰੀਕ। ਇਹ ਜਿਹੜਾ ਇੱਕ ਤਸੱਵੁਰ, ਇਹ ਹੁਣ ਹਕੀਕਤ ਬਣਦਾ ਜਾ ਰਿਹਾ ਹੈ। ਪੰਜਾਬ ਇੱਕ ਜ਼ਰਖੇਜ਼ ਜ਼ਮੀਨ ਜਿਹਨੇ ਨਾ ਸਿਰਫ ਅਨਾਜ ਉਗਾਇਆ ਬਲਕਿ ਤਾਰੀਖ ਦੇ ਕਈ ਅਹਮ ਜਿਹੜੇ ਬਾਬ ਨੇ ਉਹ ਵੀ ਜਨਮ ਦਿੱਤੇ। ਅੱਜ ਮੈਂ ਗੱਲ ਕਰਨ ਲੱਗੀ ਹਾਂ ਔਰ ਹਮੇਸ਼ਾ ਕਰਦੀ ਹਾਂ ਵੈਸੇ ਖਾਲਿਸਤਾਨ ਤਹਿਰੀਕ ਦੀ, ਇੱਕ ਐਸੀ ਤਹਿਰੀਕ ਜਿਹਨੇ ਭਾਰਤ ਦੇ ਸਿਆਸੀ, ਮਜ਼ਹਬੀ ਤੇ ਸਮਾਜੀ ਢਾਂਚੇ ਨੂੰ ਮੁਕੰਮਲ ਤੌਰ ਤੇ ਝੰਜੋੜ ਕੇ, ਹਿਲਾ ਕੇ, ਬਲਕਿ ਹੁਣ ਤਾਂ ਤਬਾਹ ਕਰਕੇ ਰੱਖ ਦਿੱਤਾ। ਉੱਨੀ ਸੌ ਸੰਤਾਲੀ ਦੀ ਤਕਸੀਮ ਤੋਂ ਬਾਅਦ ਸਿੱਖਾਂ ਨੇ ਇਹ ਮਹਿਸੂਸ ਕੀਤਾ ਕਿ ਉਹਨਾਂ ਦੇ ਜਿਹੜੇ ਮਫਾਦਾਤ ਨੇ ਉਹਨਾਂ ਨੂੰ ਬੜਾ ਸਾਈਡਲਾਈਨ ਕੀਤਾ ਜਾ ਰਿਹਾ ਹੈ, ਬੜਾ ਨਜ਼ਰਅੰਦਾਜ਼ ਕੀਤਾ ਜਾ ਰਿਹਾ ਹੈ। ਆਜ਼ਾਦੀ ਤੋਂ ਬਾਅਦ ਜਦੋਂ ਹਿੰਦੁਸਤਾਨ ਨੇ ਆਪਣਾ ਆਇਨ ਬਣਾਇਆ ਤੇ ਸਿੱਖ ਕਿਆਦਤ ਨੂੰ ਉਹ ਮੁਕਾਮ ਨਹੀਂ ਦਿੱਤਾ ਜਿਹਦੀ ਉਹ ਤਵੱਕੂ ਕਰਦੇ ਪਏ ਸੀ। ਇਹ ਉਹ ਬੀਜ ਨੇ ਜਿਹਦੇ ਬਾਅਦ ਇਹ ਜਿਹੜੀ ਤਹਿਰੀਕ ਹੈ, ਇਹ ਖਾਲਿਸਤਾਨ ਤਹਿਰੀਕ ਵਿੱਚ ਬਦਲ ਗਈ। ਜਨਾਬ, ਉੱਨੀ ਸੌ ਤਿਹੱਤਰ ਵਿੱਚ ਅਨੰਦਪੁਰ ਸਾਹਿਬ ਰੈਜ਼ੋਲੂਸ਼ਨ ਪੇਸ਼ ਕੀਤਾ ਗਿਆ, ਜਿਹਦੇ ਵਿੱਚ ਜਿਹੜਾ ਉਹ ਸਿੱਖਾਂ ਵਾਸਤੇ ਜਿਹੜੀ ਖੁਦਮੁਖਤਾਰੀ ਹੈ ਉਹਦਾ ਮੁਤਾਲਬਾ ਸ਼ਾਮਲ ਸੀ। ਬਾਅਦ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਇੱਕ ਉਭਰਦਾ ਹੋਇਆ ਇਸ ਤਹਿਰੀਕ ਦਾ ਇੱਕ ਅਹਮ ਤਰੀਨ ਮੋੜ ਸਾਬਤ ਹੋਇਆ। ਜੂਨ ਉੱਨੀ ਸੌ ਚੁਰਾਸੀ ਵਿੱਚ ਭਾਰਤੀ ਫੌਜ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਜਿਹਨੂੰ ਆਪਰੇਸ਼ਨ ਬਲੂ ਸਟਾਰ ਆਖਿਆ ਗਿਆ। ਇਸ ਕਾਰਵਾਈ ਦੇ ਨਤੀਜੇ ਦੇ ਵਿੱਚ ਨਾ ਸਿਰਫ ਭਿੰਡਰਾਂਵਾਲਾ ਮਾਰੇ ਗਏ ਬਲਕਿ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸਿੱਖ ਜਿਹੜੇ ਨੇ ਉਹਨਾਂ ਦੇ ਵਿੱਚ, ਉਹਨਾਂ ਦੇ ਦਿਲਾਂ ਦੇ ਵਿੱਚ ਇੱਕ ਗੁੱਸਾ ਤੇ ਦੁੱਖ ਪੈਦਾ ਹੋ ਗਿਆ। ਅਕਤੂਬਰ ਉੱਨੀ ਸੌ ਚੁਰਾਸੀ ਵਿੱਚ ਇੰਦਰਾ ਗਾਂਧੀ ਨੂੰ ਇਹਨਾਂ ਸਿੱਖਾਂ ਮੁਹਾਫਜ਼ਾਂ ਨੇ ਕਤਲ ਕਰ ਦਿੱਤਾ। ਫਿਰ ਇਹਦੇ ਬਾਅਦ ਜਿਹੜਾ ਹੈ ਦਿੱਲੀ ਤੇ ਦੀਗਰ ਸ਼ਹਿਰਾਂ ਦੇ ਵਿੱਚ ਸਿੱਖਾਂ ਦੇ ਖਿਲਾਫ ਇੱਕ ਬੜੀ ਹੌਲਨਾਕ ਜਿਹੜੀ ਨਾ ਤਹਿਰੀਕ ਤੇ ਫਸਾਦਾਤ ਸ਼ੁਰੂ ਹੋ ਗਈ ਔਰ ਹਜ਼ਾਰਾਂ ਬੇਗੁਨਾਹ ਵੀ ਮਾਰੇ ਗਏ। ਉੱਨੀ ਸੌ ਅੱਸੀ ਤੇ ਉੱਨੀ ਸੌ ਨੱਬੇ ਦੀ ਦਹਾਈ ਦੇ ਵਿੱਚ ਤਹਿਰੀਕ ਨੇ ਬਹੁਤ ਹੀ ਜ਼ਿਆਦਾ ਸ਼ਿੱਦਤ ਅਖਤਿਆਰ। ਕਈ ਦਹਿਸ਼ਤਗਰਦਾਨਾ ਹਮਲੇ, ਜਿਹਦੇ ਵਿੱਚ ਏਅਰ ਇੰਡੀਆ ਫਲਾਈਟ ਇੱਕ ਸੌ ਬਿਆਸੀ ਦਾ ਧਮਾਕਾ ਇਸ ਤਹਿਰੀਕ ਦੇ ਸਾਏ ਵਿੱਚ ਹੋਇਆ। ਦੇ ਨਾਲ ਹੀ ਨਾਲ ਖਾਲਿਸਤਾਨ ਦੀ ਤਹਿਰੀਕ ਦੀ ਹਮਾਇਤ ਕੈਨੇਡਾ, ਬਰਤਾਨੀਆ, ਅਮਰੀਕਾ 'ਚ ਮੁਕੀਮ ਸਿੱਖ ਕਮਿਊਨਿਟੀ ਵਿੱਚ ਵੀ ਦੇਖੀ ਗਈ। ਅੱਜ ਖਾਲਿਸਤਾਨ ਦੀ ਤਹਿਰੀਕ ਇੱਕ ਵਾਰੀ ਫਿਰ ਜਿਹੜੀ ਹੈ ਉਹ ਮੌਜ਼ੂਏ ਬਹਿਸ ਬਣਦੀ ਜਾ ਰਹੀ ਹੈ। ਹਰ ਬੰਦਾ ਗੱਲ ਕਰਦਾ ਫਿਰਦਾ ਹੈ ਖਾਲਿਸਤਾਨ ਤਹਿਰੀਕ ਦੀ, ਕਿਉਂਕਿ ਹੁਣ ਸਿੱਖ ਚਾਹੁੰਦਾ ਹੈ, ਹੁਣ ਨਹੀਂ ਅਸੀਂ ਮੰਨਦੇ, ਹੁਣ ਅਸੀਂ ਕਿਸੇ ਗੱਲ ਵਿੱਚ ਨਹੀਂ ਆਣਾ। ਸੋਸ਼ਲ ਮੀਡੀਆ, ਕਿਸਾਨ ਤੇ ਰੈਫਰੈਂਡਮ ਦੋ ਹਜ਼ਾਰ ਵੀਹ ਵਰਗੇ ਇਕਦਾਮਾਤ ਦੇ ਜ਼ਰੀਏ ਇਸ ਤਹਿਰੀਕ ਵਿੱਚ ਇੱਕ ਨਈ ਸ਼ਕਲ ਆ ਗਈ ਹੈ, ਜਿਹੜੀ ਹੁਣ ਸਾਫ਼ ਵਾਜ਼ਿਹ ਨਜ਼ਰ ਆ ਰਹੀ ਹੈ। ਖਾਲਿਸਤਾਨ ਤਹਿਰੀਕ ਨੇ ਸਿੱਖ ਕੌਮ ਨੂੰ ਕਈ ਸਵਾਲਾਤ ਦੇ ਸਾਹਮਣੇ ਲਿਆ ਕੇ ਖੜਾ ਕਰ ਦਿੱਤਾ ਹੈ। ਹੁਣ ਮੈਨੂੰ ਇਹ ਦੱਸੋ ਕਿ ਕੀ ਖਾਲਿਸਤਾਨ ਇੱਕ ਹਕੀਕਤ ਬਣ ਸਕਦਾ ਹੈ ਜਾਂ ਸਿਰਫ ਤਹਿਰੀਕ ਇੱਕ ਜਜ਼ਬਾਤੀ ਰੱਦ-ਅਮਲ ਹੋਏਗਾ? ਇਹ ਜਵਾਬ ਹੁਣ ਵਕਤ ਦੱਸੇਗਾ। ਲੇਕਿਨ ਫਿਰ ਉਹੀ ਗੱਲ ਕਿ ਆਪਾਂ ਨੂੰ ਤਾਰੀਖ ਤੋਂ ਸਮਝਣਾ ਚਾਹੀਦਾ ਹੈ, ਸਿੱਖਣਾ ਚਾਹੀਦਾ ਹੈ। ਇਹ ਆਪਣੀ ਜ਼ਿੰਮੇਵਾਰੀ ਹੈ ਕਿ ਤਾਰੀਖ ਦੇ ਪੰਨੇ ਜਿਹੜੇ ਉਹ ਵੀ ਫਰੋਲ ਕੇ ਦੇਖਣੇ ਚਾਹੀਦੇ ਹੈ। ਲੇਕਿਨ ਇੱਥੇ ਇੱਕ ਚੀਜ਼ ਬੜੀ ਵਾਜ਼ਿਹ ਹੈ, ਉਹ ਇਹ ਕਿ ਜਦੋਂ ਇੱਕ ਤਹਿਰੀਕ ਚੱਲਦੀ ਹੈ ਨਾ, ਅਗਰ ਉਸ ਤਹਿਰੀਕ ਦੇ ਮੁਤਾਲਬਾਤ ਨਾ ਮੰਨੇ ਜਾਣ ਤੇ ਮਜ਼ੀਦ ਗਮ ਗੁੱਸਾ ਤੇ ਅੰਦਰ ਜਿਹੜਾ ਨਾ ਉਹ ਜਜ਼ਬਾਤ ਪੈਦਾ ਹੁੰਦੇ ਆ, ਜਿਹੜਾ ਮਜ਼ੀਦ ਲੋਕਾਂ ਨੂੰ ਆਪਣੇ ਅੰਦਰ ਇਨਵੋਲਵ ਕਰਦੇ ਆ। ਜਿੱਥੇ ਪਹਿਲੇ ਚਾਰ ਲੋਕ ਖਾਲਿਸਤਾਨ ਦੀ ਤਹਿਰੀਕ ਦੀ ਗੱਲ ਕਰਦੇ ਸੀ, ਉਹ ਮਿਲਦੇ ਮਿਲਦੇ ਹੁਣ ਤਕਰੀਬਨ ਸਾਰੀ ਸਿੱਖ ਕਮਿਊਨਿਟੀ ਆਪਣੇ ਵਾਸਤੇ ਇੱਕ ਅਲੱਗ ਵਤਨ ਦਾ ਮੁਤਾਲਬਾ ਕਰਦੀ ਹੈ ਔਰ ਇਹ ਉਹਨਾਂ ਦਾ ਬੁਨਿਆਦੀ ਹੱਕ ਹੈ। ਹੁਣ ਇਸ ਤੋਂ ਵੱਧ ਕੇ ਕੀ ਹੋ ਸਕਦਾ ਹੈ? ਇਹ ਮੈਂ ਸਿੱਖਾਂ ਕੋਲੋਂ ਪੁੱਛਦੀ ਹਾਂ, ਜਿਹੜੇ ਯਾਤਰੀ ਨੇ, ਜਿਹੜੇ ਆਪਣੇ ਮਜ਼ਹਬ ਨਾਲ ਬਹੁਤ ਪਿਆਰ ਕਰਦੇ ਨੇ, ਇਸ ਤੋਂ ਵੱਧ ਕੇ ਕੀ ਚੀਜ਼ ਹੋ ਸਕਦੀ ਹੈ ਕਿ ਜਿਹੜਾ ਉਹਨਾਂ ਵਾਸਤੇ ਆਪਣਾ ਇੱਕ ਕਰਤਾਰਪੁਰ ਦਰਬਾਰ ਸਾਹਿਬ ਇੱਕ ਮੱਕਾ ਹੈ, ਅੱਜ ਉਹਦਾ ਰਾਸਤਾ ਤਕਰੀਬਨ ਬੰਦ ਕੀਤੇ ਹੋਏ ਕਿੰਨਾ ਅਰਸਾ ਹੋ ਗਿਆ। ਇਹ ਉਹਨਾਂ ਦੇ ਦਿਲਾਂ 'ਚ ਪੁੱਛ ਕੇ ਵੇਖੋ ਕਿ ਉਹਨਾਂ ਦੇ ਦਿਲਾਂ ਤੇ ਕੀ ਗੁਜ਼ਰਦੀ ਹੈ। ਰੋਜ਼ਾਨਾ ਦੀ ਬੁਨਿਆਦ ਤੇ ਕਿੰਨੇ ਸਿੱਖ ਯਾਤਰੀ ਜਿਹੜੇ ਹੈ ਉਹ ਕਰਤਾਰਪੁਰ ਦਰਬਾਰ ਸਾਹਿਬ ਹਾਜ਼ਰੀ ਦੇਣ ਵਾਸਤੇ ਆਉਂਦੇ ਸੀ, ਉਹ ਉਸ ਹਾਜ਼ਰੀ ਤੋਂ ਮਹਿਰੂਮ ਹੋ ਗਏ। ਕਿਹਦੇ ਕਰਕੇ? ਸਿਰਫ ਔਰ ਸਿਰਫ ਮੋਦੀ ਦੀ ਹਿੰਦੂਤਵਾ ਪਾਲਿਸੀ, ਇੱਕ ਸ਼ਿੱਦਤ ਪਸੰਦ ਹਿੰਦੂ ਜਿਹੜਾ ਹਿੰਦੂਆਂ ਤੋਂ ਇਲਾਵਾ ਕਿਸੇ ਨੂੰ ਵੀ ਜਿਹੜਾ ਨਾ ਉਹ ਜੀਣ ਨਹੀਂ ਦਿੰਦਾ। ਲੇਕਿਨ ਮੈਂ ਇਹ ਚੀਜ਼ ਕਵਾਂਗੀ ਕਿ ਬੀਇੰਗ ਪਾਕਿਸਤਾਨੀ, ਸਾਡੀਆਂ ਦੁਆਵਾਂ ਜਿਹੜੀਆਂ ਨੇ, ਜਿਹੜੀ ਸਾਡੀ ਹਮਦਰਦੀ ਹੈ, ਉਹ ਖਾਲਿਸਤਾਨ ਤਹਿਰੀਕ ਦੇ ਨਾਲ ਹੈਗੀ ਹੈ ਔਰ ਡੈਫੀਨੇਟਲੀ ਬਣਨਾ ਚਾਹੀਦਾ ਹੈ ਖਾਲਿਸਤਾਨ ਇੱਕ ਅਲੱਗ ਵਤਨ, ਜਿੱਥੇ ਸਿੱਖਾਂ ਦੇ ਮਫਾਦਾਤ ਦੇ ਮੁਤਾਬਿਕ ਉਹਨਾਂ ਨੂੰ ਆਪਣੀ ਜ਼ਿੰਦਗੀ ਗੁਜ਼ਾਰਨ ਦਾ ਮੌਕਾ ਮਿਲ ਸਕੇ। ਹੁਣ ਇਸੀ ਗੱਲਬਾਤ ਦੇ ਨਾਲ ਮੈਨੂੰ ਦਿਓ ਇਜਾਜ਼ਤ ਤੁਸੀਂ, ਲੇਕਿਨ ਤੁਹਾਡਾ ਮੁਲਾਕਾਤ ਹੋਏਗੀ ਹੁਣ ਅਗਲੇ ਵਲੌਗ ਦੇ ਵਿੱਚ। ਉਦੋਂ ਲਈ ਆਪਣਾ ਖਿਆਲ ਰੱਖੋ, ਇਸ ਵੀਡੀਓ ਨੂੰ ਸ਼ੇਅਰ ਵੀ ਕਰੋ, ਆਪਣੇ ਹਲਕਾ ਅਹਿਬਾਬ 'ਚ ਵੀ ਸ਼ੇਅਰ ਕਰਿਆ ਕਰੋ, ਬੈਲ ਆਈਕਨ ਵੀ ਪ੍ਰੈਸ ਕਰੋ। ਅਸੀਂ ਤੁਹਾਡੇ ਵਾਸਤੇ ਇਦਾਂ ਹੀ ਜਿਹੜੀ ਇਨਫੋਰਮੇਸ਼ਨ ਹੈ ਉਹ ਲੈ ਕੇ ਆਂਦੇ ਰਵਾਂਗੇ, ਠੀਕ ਹੈ। ਤੁਹਾਡੀ ਸਪੋਰਟ ਦੀ, ਤੁਹਾਡੇ ਪਿਆਰ ਦੀ, ਮੁਹੱਬਤ ਦੀ ਬਹੁਤ ਜ਼ਰੂਰਤ ਹੁੰਦੀ ਹੈ ਔਰ ਜੋ ਲੋਕ ਵੀਡੀਓਜ਼ ਨੂੰ ਪਸੰਦ
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ, ਖਾਲਿਸਤਾਨ ਕਿਉਂ ਜ਼ਰੂਰੀ ਹੈ। ਚਾਲੀ ਸਾਲ ਤੋਂ ਹੁਕਮਰਾਨੀ ਕੀਤੀ, ਹੁਕਮ ਹਕੂਮਤ ਕੀਤੀ ਸਿੱਖ ਸਰਦਾਰਾਂ ਨੇ, ਰਾਜਾ ਰਣਜੀਤ ਸਿੰਘ ਨੇ ਹਕੂਮਤ ਕੀਤੀ ਤੇ ਉਹਨਾਂ ਦੀ ਹੀ ਹਕੂਮਤ ਨੂੰ ਇੱਕ ਵਾਰੀ ਫੇਰ ਆਣਾ ਪੈਣਾ ਹੈ। ਖਾਲਿਸਤਾਨ ਫੇਰ ਆਏਗਾ, ਖਾਲਸਾ ਰਾਜ ਕਰੇਗਾ। ਤੇ ਤੁਸੀਂ ਅੰਦਾਜ਼ਾ ਲਾਓ ਕਿ ਓਵਰਆਲ ਪੂਰੀ ਦੁਨੀਆ ਦੇ ਅੰਦਰ ਹਮਾਇਤ ਕੀਤੀ ਜਾ ਰਹੀ ਹੈ। ਬਰਤਾਨੀਆ ਦੇ ਅੰਦਰ, ਅਮਰੀਕਾ ਦੇ ਅੰਦਰ, ਕੈਨੇਡਾ ਦੇ ਅੰਦਰ ਹਰ ਮੁਲਕ ਹਮਾਇਤ ਕਰ ਰਿਹਾ ਸਿੱਖਾਂ ਦੀ, ਖਾਲਿਸਤਾਨ ਦੀ ਹਮਾਇਤ ਕਰ ਰਿਹਾ ਹੈ। ਖਾਲਿਸਤਾਨ ਇੱਕ ਜਜ਼ਬਾ ਹੈ, ਖਾਲਸਾ ਰਾਜ ਇੱਕ ਜਜ਼ਬਾ ਹੈ ਜਿਹੜੇ ਲੋਕਾਂ ਦੇ ਅੰਦਰ ਜ਼ਿੰਦਾ ਹੈ ਤੇ ਸਿੱਖ ਸਰਦਾਰਾਂ ਨੇ ਬੜੀਆਂ ਕੁਰਬਾਨੀਆਂ ਦੇ ਕੇ ਇਸ ਜਜ਼ਬੇ ਨੂੰ ਹਾਲੇ ਤੱਕ ਜ਼ਿੰਦਾ ਰੱਖਿਆ ਹੈ। ਉਹ ਤੁਸੀਂ ਪਾਰਟੀਸ਼ਨ ਦੇਖ ਲਓ, ਉੱਨੀ ਸੌ ਸੰਤਾਲੀ ਦੇ ਪਾਰਟੀਸ਼ਨ ਦੇਖ ਲਓ, ਜੰਗਾਂ ਦੇਖ ਲਓ, ਚੁਰਾਸੀ ਦੀ ਜੰਗ ਦੇਖ ਲਓ, ਜਾਂ ਫਿਰ ਦਿੱਲੀ ਦੇ ਦਿੱਲੀ ਦੇ ਅੰਦਰ ਹੋਏ ਸਿੱਖਾਂ ਤੇ ਜ਼ੁਲਮ ਦੇਖ ਲਓ, ਜਿੰਨੀ ਬਰਬਰੀਅਤ ਸਿੱਖਾਂ ਤੇ ਹੋਈ, ਸਿੱਖਾਂ ਨੇ ਜਿੰਨਾ ਕੁਝ ਸਫਰ ਕੀਤਾ ਤੇ ਇਸ ਤਹਿਰੀਕ ਨੂੰ ਜ਼ਿੰਦਾ ਰੱਖਿਆ ਤੇ ਪੂਰੀ ਦੁਨੀਆ ਇਸ ਟਾਈਮ ਤੇ ਹਮਾਇਤ ਕਰ ਰਹੀ ਹੈ ਖਾਲਿਸਤਾਨ ਦੀ ਤੇ ਭਾਰਤ ਦੀ ਹਿੱਕ ਤੇ ਖਾਲਸੇ ਰਾਜ ਦਾ ਝੰਡਾ ਝੂਲੇਗਾ। ਉਹ ਦਿਨ ਦੂਰ ਨਹੀਂ ਜਦੋਂ ਖਾਲਸਾ ਰਾਜ ਕਰੇਗਾ। ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।